ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਇਸ ਚੈਨਲ ਨੂੰ ਵੇਖ ਰਹੇ ਜਿੰਨੇ ਵੀ ਦਰਸ਼ਕ ਨੇ, ਪਿਆਰ ਭਰੇ ਪਿਆਰ ਭਰੀ ਜੈ ਮਸੀਹ ਦੀ। ਸੋ ਜੋ ਅੱਜ ਇਹ ਗੁਰ- ਜ਼ਿਲ੍ਹਾ ਗੁਰਦਾਸਪੁਰ ਪਿੰਡ ਬੱਬੇਹਾਲੀ ਦੇ ਵਿੱਚ ਅੱਜ ਜੋ ਸਾਡੇ ਬ੍ਰਦਰ ਡਿੰਪੀ ਜੀ ਨੂੰ ਹਲਕਾ ਇੰਚਾਰਜ ਲਾਇਆ ਗਿਆ ਵਾ, ਸੋ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਹਲਕਾ ਇੰਚਾਰਜ ਲੱਗਣ ਤੇ। ਔਰ ਸਾਡੀ ਹਾਈ ਕਮਾਂਡ ਜੋ ਕਿ ਦਿੱਲੀ ਤੋਂ ਰਾਹੁਲ ਸਿੰਘ ਜੋਰਜ ਜੀ ਜੋ ਨੈਸ਼ਨਲ ਪ੍ਰੈਜ਼ੀਡੈਂਟ ਨੇ ਔਰ ਜੋ ਆਲ ਇੰਡੀਆ ਦੇ ਇੰਚਾਰਜ ਰਾਜਨ ਗਿੱਲ ਜੀ, ਉਹਨਾਂ ਦੇ ਦੁਆਰਾ ਇਹ ਅੱਜ ਦੀ ਮੀਟਿੰਗ ਕੀਤੀ ਗਈ ਆ, ਜੋ ਸਾਡੇ ਪੰਜਾਬ ਪ੍ਰਧਾਨ ਲੱਕੀ ਨਾਰ ਜੀ, ਇਹਨਾਂ ਦੀ ਅਗਵਾਈ ਵਿੱਚ ਅੱਜ ਦੀ ਮੀਟਿੰਗ ਕੀਤੀ ਗਈ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਕਿ ਅੱਜ ਦੀ ਇਹ ਬੱਬੇਹਾਲੀ ਦੇ ਵਿੱਚ ਜੋ ਮੀਟਿੰਗ ਕੀਤੀ ਗਈ ਹੈ, ਬਹੁਤ ਹੀ ਵਧੀਆ ਮੀਟਿੰਗ ਹੋਈ ਆ। ਸੋ ਅੱਜ ਦੇ ਜੋ ਵੀ ਇਹਨਾਂ ਦੇ ਵਿੱਚ ਮੁੱਦੇ ਨੇ ਉਹ ਰੱਖੇ ਗਏ, ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਜਿਵੇਂ ਕਿ ਚਰਚਾਂ ਦੇ ਵਿੱਚ ਦਬਾਇਆ ਜਾ ਰਿਹਾ, ਹਮਲੇ ਕੀਤੇ ਜਾ ਰਹੇ ਨੇ, ਅਸੀਂ ਉਹਨਾਂ ਦੇ ਬਾਰੇ ਹੀ ਜਾਣੂ ਕਰਵਾਇਆ ਸਾਰਿਆਂ ਨੂੰ। ਸੋ ਅਸੀਂ ਇੱਕ ਮੈਸੇਜ ਦੇਣਾ ਚਾਹਾਂਗੇ ਤੁਹਾਡੇ ਇਸ ਮੀਡੀਆ ਦੇ ਰਾਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਕ੍ਰਿਸਚਨ ਲੋਕ ਨੇ, ਜਥੇਬੰਦੀਆਂ ਨੇ, ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਇੱਕ ਹਮਲਾ ਮਾਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਾਸਟਰਾਂ ਉੱਤੇ ਅੱਤਿਆਚਾਰ ਹੋ ਰਿਹਾ, ਉਹ ਅੱਤਿਆਚਾਰ ਤੋਂ ਅਸੀਂ ਰਹਿਤ ਹੋ ਸਕੀਏ, ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਦੇ ਉੱਤੇ ਨੱਥ ਪਾ ਸਕੀਏ। ਇਹਨਾਂ ਸਾਰੀਆਂ ਚੀਜ਼ਾਂ ਦੇ ਕਰਕੇ ਜੋ ਇਹ ਲੀਗਲ ਐਕਸ਼ਨ ਕਮੇਟੀ ਜੋ ਆਲ ਇੰਡੀਆ ਇਹ ਕੰਮ ਕਰ ਰਹੀ ਹੈ, ਪੂਰੇ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਕਰ ਰਹੀ ਹੈ। ਸੋ ਅਸੀਂ ਇਹ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਹੈ, legal action committee all India Punjab ਹਰ ਇੱਕ ਦੇ ਨਾਲ ਖੜ੍ਹੀ ਆ ਔਰ ਖੜ੍ਹੀ ਰਹੇਗੀ। ਤੁਹਾਨੂੰ ਅਸੀਂ ਆਪਣੇ ਨੰਬਰ ਜੋ ਸਕਰੀਨ 'ਤੇ ਦੇ ਦਿਆਂਗੇ, ਤੁਸੀਂ ਸੰਪਰਕ ਕਰ ਸਕਦੇ ਹੋ। ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਹੈ, ਹਰ ਜ਼ਿਲ੍ਹੇ ਦੇ ਵਿੱਚ ਸਾਡੀ ਕਮੇਟੀ ਬਣਦੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਖੁਦਾ ਕਰੇ ਹਰ ਪਿੰਡ ਦੇ ਹਰ ਇੱਕ ਨਗਰ ਦੇ ਵਿੱਚ ਇਹ ਕਮੇਟੀ ਪਹੁੰਚੇਗੀ, ਜੋ ਸਾਰਿਆਂ ਨੂੰ ਇਹ ਜਾਗਰੂਕ ਕਰੇਗੀ ਕਿ ਜਿੰਨੇ ਵੀ ਨੌਜਵਾਨ ਪੀੜ੍ਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੋਂ ਰਹਿਤ ਹੋ ਕੇ, ਨਸ਼ਿਆਂ ਨੂੰ ਛੱਡ ਕੇ ਸਾਡੀ ਇਸ ਲੀਗਲ ਐਕਸ਼ਨ ਕਮੇਟੀ ਦੇ ਨਾਲ ਕੰਮ ਕਰੇਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਪਾਸਟਰ ਨਾਲ ਖੜ੍ਹੀ ਰਹੇਗੀ। ਅਗਰ ਤੁਹਾਡਾ ਕੰਮ ਕੋਈ ਸਰਕਾਰੀ ਦਰਬਾਰੇ ਨਹੀਂ ਹੁੰਦਾ, ਸੋ ਸਾਡੀ ਲੀਗਲ ਐਕਸ਼ਨ ਕਮੇਟੀ ਦੇ ਹਰ ਪਿੰਡਾਂ ਦੇ ਵਿੱਚ ਨੁਮਾਇੰਦੇ ਹੈਗੇ ਨੇ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਨਾਲ ਜਾ ਕੇ ਤੁਹਾਡੇ ਕੰਮ ਕਰਵਾ ਕੇ ਦਿਆਂਗੇ।
ਮੈਂ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ ਹਾਂ ਅਤੇ ਮੈਂ ਲੀਗਲ ਐਕਸ਼ਨ ਕਮੇਟੀ ਵੱਲੋਂ ਇਹਨਾਂ ਮੈਨੂੰ ਜੋ ਜ਼ਿਲ੍ਹਾ ਹਲਕਾ ਇੰਚਾਰਜ ਲਗਾਇਆ ਹੈ, ਮੈਂ ਇਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਅਤੇ ਇਹਨਾਂ ਪ੍ਰਧਾਨਾਂ ਦੇ ਨਿਗਰਾਨੀ ਦੇ ਹੇਠ ਕਰਾਂਗਾ।